ਦੁਨੀਆ ਦੇ ਸਭ ਤੋਂ ਸ਼ਕਤੀਸ਼ਾਲੀ ਪਾਸਪੋਰਟ 2024 ਦੀ ਸੂਚੀ ਜਾਰੀ ਕਰ ਦਿੱਤੀ ਗਈ ਆ। ਭਾਰਤ ਦੀ ਰੈਂਕਿੰਗ ਦੇ ਵਿੱਚ ਵੀ ਸੁਧਾਰ ਆ ਚੁੱਕਾ ਆ। ਇੱਕ ਸਮਾਂ ਸੀ ਜਦੋਂ ਅਮਰੀਕਾ ਅਤੇ ਬ੍ਰਿਟੇਨ ਦੇ ਪਾਸਪੋਰਟ ਨੂੰ ਦੁਨੀਆ ਵਿੱਚ ਸਭ ਤੋਂ ਸ਼ਕਤੀਸ਼ਾਲੀ ਮੰਨਿਆ ਜਾਂਦਾ ਸੀ, ਪਰ ਹੁਣ ਉਹ ਦੌਰ ਖਤਮ ਹੋ ਗਿਆ ਹੈ। ਹੁਣ ਏਸ਼ੀਆਈ ਦੇਸ਼ ਦੁਨੀਆ ਦੇ ਸਭ ਤੋਂ ਤਾਕਤਵਰ ਦੇਸ਼ਾਂ ਦੀ ਸੂਚੀ 'ਚ ਸਿਖਰ ਤੇ ਹੈ। ਇਹ ਦੁਨੀਆ ਭਰ ਦੇ ਪਾਸਪੋਰਟਾਂ ਦੀ ਨਵੀਨਤਮ ਦਰਜਾਬੰਦੀ ਨੂੰ ਦਰਸਾਉਂਦਾ ਹੈ। ਹੈਨਰੀ ਪਾਸਪੋਰਟ ਇੰਡੈਕਸ 2024 ਅਨੁਸਾਰ ਏਸ਼ੀਆਈ ਦੇਸ਼ਾਂ ਨੇ ਦੁਨੀਆ ਅਤੇ ਸ਼ਕਤੀਸ਼ਾਲੀ ਪਾਸਪੋਰਟਾਂ ਦੇਸ਼ਾਂ ਵਿੱਚ ਇੱਕ ਮਜ਼ਬੂਤ ਮੌਜੂਦਗੀ ਬਣਾਈ ਹੈ। ਭਾਰਤ ਦਾ ਪਾਸਪੋਰਟ ਵੀ ਮਜ਼ਬੂਤੀ ਵੱਲ ਵੱਧ ਰਿਹਾ ਹੈਗਾ ਤੇ ਨਵੀਨਤਮਕ ਦਰਜਾਬੰਦੀ ਵਿੱਚ ਸ਼ਾਮਲ ਹੋ ਕੇ ਛਾਲ ਵੀ ਮਾਰ ਗਿਆ ਹੈ। ਇਸ ਦੇ ਨਾਲ ਹੀ ਭਾਰਤ ਦਾ ਗੁਆਂਢੀ ਗਰੀਬ ਪਾਕਿਸਤਾਨ ਇਸ ਵਾਰ ਕਿਸੇ ਨਾ ਕਿਸੇ ਤਰ੍ਹਾਂ 100 ਦੇਸ਼ਾਂ 'ਚ ਜਗ੍ਹਾ ਬਣਾਉਣ 'ਚ ਕਾਮਯਾਬ ਰਿਹਾ ਹੈ। ਹਾਲਾਂਕਿ ਇਹ ਪਿਛਲੇ ਸਾਲ ਦੇ ਮੁਕਾਬਲੇ ਥੋੜ੍ਹਾ ਮਜ਼ਬੂਤ ਹੋਇਆ ਹੈ। ਸਿੰਗਾਪੁਰ ਨੇ ਇਸ ਸਾਲ ਵੀ ਦੁਨੀਆ ਦੇ ਸਭ ਤੋਂ ਸ਼ਕਤੀਸ਼ਾਲੀ ਪਾਸਪੋਰਟ ਦਾ ਤਾਜ ਬਰਕਰਾਰ ਰੱਖਿਆ ਹੈ ਅਤੇ 2024 ਵਿੱਚ ਸੂਚਕਾਂਕ ਅਨੁਸਾਰ ਸਿੰਗਾਪੁਰ ਪਾਸਪੋਰਟ ਅਤੇ ਧਾਰਕਾਂ ਨੂੰ 195 ਦੇਸ਼ਾਂ ਵਿੱਚ ਵੀਜ਼ਾ ਮੁਕਤ ਦਾਖਲਾ ਪ੍ਰਦਾਨ ਕਰਦਾ ਹੈ। ਇਸ ਨਾਲ ਇਹ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਪਾਸਪੋਰਟ ਬਣ ਗਿਆ ਹੈ। ਸਾਂਝੇ ਦੂਜੇ ਸਥਾਨ ਤੇ ਫਰਾਂਸ, ਜਰਮਨੀ, ਇਟਲੀ, ਜਾਪਾਨ ਅਤੇ ਸਪੇਨ ਦੇ ਪਾਸਪੋਰਟ ਹਨ, ਜੋ ਕਿ 192 ਦੇਸ਼ਾਂ ਵਿੱਚ ਪ੍ਰਦੇਸ਼ਾਂ ਨੂੰ ਦਾਖਲੇ ਦੀ ਸਹੂਲਤ ਪ੍ਰਦਾਨ ਕਰਦੇ ਹਨ। ਭਾਰਤ ਦੀ ਰੈਂਕਿੰਗ ਦੀ ਗੱਲ ਕਰੀਏ ਤਾਂ ਵੱਡਾ ਉਛਾਲ ਆਇਆ ਗਿਆ। ਲੰਡਨ ਸਥਿਤ ਹੈਨਲੇ ਐਂਡ ਪਾਰਟਨਰਜ਼ ਪਾਸਪੋਰਟ ਸੂਚਕਾਂਕ ਦੁਨੀਆ ਦੇ ਪਾਸਪੋਰਟਾਂ ਨੂੰ ਇਸ ਆਧਾਰ ਤੇ ਦਰਜਾ ਦਿੰਦਾ ਹੈ, ਉਹਨਾਂ ਦੇ ਧਾਰਕਾਂ ਨੂੰ ਕਿੰਨਾ ਦੇਸ਼ਾਂ ਵਿੱਚ ਵੀਜ਼ਾ ਮੁਕਤ ਦਾਖਲਾ ਮਿਲਦਾ ਹੈ। ਇਹ ਵੀਜ਼ਾ ਫ੍ਰੀ ਐਂਟਰੀ ਲਈ ਪਾਸਪੋਰਟ ਨੂੰ ਇੱਕ ਪੁਆਇੰਟ ਦਿੱਤਾ ਜਾਂਦਾ ਹੈ, ਜਿਸ ਦੇ ਆਧਾਰ ਤੇ ਗਲੋਬਲ ਰੈਂਕਿੰਗ ਤਿਆਰ ਕੀਤੀ ਜਾਂਦੀ ਹੈ। ਸਾਲ 2024 ਵਿੱਚ ਭਾਰਤ ਦੇ ਪਾਸਪੋਰਟ ਦੇ ਦੋ ਅੰਕਾਂ ਦੀ ਛਾਲ ਮਾਰ ਕੇ 82ਵਾਂ ਸਥਾਨ।